ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਮਿਕਸ ਸਬਜ਼ੀ ਬਣਾਉਣ ਲੱਗੇ ਸੀ ਗਾਜਰਾਂ ਤੇ ਮਟਰ ਦੀ, ਤੇ ਆਓ ਨਾਲ ਦੀ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਧਰ ਆਪਣਾ ਪਤੀਲਾ ਆਪਾਂ ਧੋ ਕੇ ਰੱਖਿਆ ਹੋਇਆ ਸੀ, ਇਹ ਯਾਨੀ ਕਿ ਇਹਦਾ ਪਾਣੀ ਸੁੱਕ ਚੁੱਕਾ, ਹੁਣ ਆਪਾਂ ਇਹਦੇ 'ਚ ਤੇਲ ਪਾਵਾਂਗੇ। ਇੱਧਰ ਆਪਣੀ ਗਾਜਰ ਤੇ ਮਟਰ ਤੇ ਅਦਰਕ ਰੱਖਿਆ ਹੋਇਆ ਹੈ। ਲਓ ਜੀ, ਤੇਲ ਹੋ ਗਿਆ ਗਰਮ ਤੇ ਆਪਾਂ ਪਾਵਾਂਗੇ ਪਹਿਲਾਂ ਅਦਰਕ। ਲਓ ਜੀ, ਅਦਰਕ ਆਪਣਾ ਹੋ ਗਿਆ ਵਾ, ਬਣ ਚੁੱਕਿਆ, ਇਹਦੀ ਸਮੈਲ ਆਉਂਦੀ ਪਈ ਹੈ, ਪੱਕ ਚੁੱਕਿਆ। ਹੁਣ ਆਪਾਂ ਸਬਜ਼ੀ ਪਾਵਾਂਗੇ ਤੇ ਲੂਣ ਮਿਰਚ ਆਪਾਂ ਬਾਅਦ ਚੋਂ ਪਾਵਾਂਗੇ। ਲਓ ਜੀ, ਇੱਧਰ ਆਪਣੇ ਆ ਗਏ ਮਸਾਲੇ, ਲੂਣ, ਮਿਰਚ, ਹਲਦੀ ਤੇ ਅਜਵਾਇਣ, ਇਹ ਆਪਾਂ ਸਾਰੇ ਮਸਾਲੇ ਪਾ ਦਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਪੱਕਣ ਵਾਸਤੇ ਛੱਡ ਦਾਂਗੇ ਤੇ ਨਾਲੇ ਪੱਤਾ ਮੇਥੀ ਵੀ ਪਾ ਦਾਂਗੇ। ਲਓ ਜੀ, ਇੱਕ ਵਾਰ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ ਕਿ ਸਾਡੀ ਸਬਜ਼ੀ ਬਣੀ ਹੈ ਕਿ ਨਹੀਂ। ਹਜੇ ਬਣ ਚੁੱਕੀ ਆ। ਥੋੜ੍ਹਾ ਜਿਹਾ ਆਪਾਂ ਇਹਨੂੰ ਨੱਪ ਕੇ ਦੇਖਦੇ ਹਾਂ, ਮਾੜਾ ਜਿਹਾ ਸੇਕ ਦੀ ਜ਼ਰੂਰਤ ਆ ਤੇ ਆਪਾਂ ਥੋੜ੍ਹਾ ਜਿਹਾ ਹੋਰ ਇਹਨੂੰ ਸੇਕ ਲਵਾ ਲੈਂਦੇ ਹਾਂ। ਲਓ ਜੀ, ਸਬਜ਼ੀ ਸਾਡੀ ਜਿਹੜੀ ਬਣ ਕੇ ਹੋ ਗਈ ਹੈ ਰੈਡੀ, ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।